ਰੋਮ ਦੇ ਯੋਧੇ ਹੋਏ ਆ, ਬਹੁਤ ਚੰਗੇ ਕੰਮ ਕੀਤੇ ਉਹਨਾਂ ਨੇ, ਬਹੁਤ ਮਤਲਬ ਇਸ ਧਰਤੀ 'ਤੇ ਬਹੁਤ ਵਧੀਆ ਜਸਟਿਸ ਵਾਲੇ ਕੰਮ ਕੀਤੇ। ਉਹਨਾਂ ਦੀਆਂ ਕਿਤਾਬਾਂ ਲਿਖੀਆਂ ਹੋਈਆਂ, ਉਹ ਕਹਿੰਦੇ ਆ ਕਿ ਪਹਿਲਾਂ ਘਰਾਂ ਦੇ ਵਿੱਚ ਤਸਵੀਰਾਂ, ਮੂਰਤੀਆਂ ਰੱਖਦੇ ਸੀਗੇ ਲੋਕ ਸਾਧੂ ਸੰਤਾਂ ਦੀਆਂ, ਜਿਹੜੇ ਓਰੀਜਨਲ ਸਾਧੂ ਸੰਤ, ਉਹ ਦੂਜੇ ਨਹੀਂ, ਨਕਲੀ ਨਹੀਂ, ਅਸਲੀ ਵਾਲਿਆਂ ਦੀਆਂ ਰੱਖਦੇ ਸੀ ਅਤੇ ਉਹਨਾਂ ਵਰਗਾ ਬਣਨ ਦੀ ਕੋਸ਼ਿਸ਼ ਕਰਦੇ ਸੀ ਔਰ ਬਣ ਵੀ ਜਾਂਦੇ ਸੀ। ਫਿਰ ਉਹ ਕਹਿੰਦੇ ਆ ਹੁਣ ਤਸਵੀਰਾਂ ਆ ਗਈਆਂ ਉਹਨਾਂ ਦੇ ਯੁੱਗ ਤੱਕ ਜਦੋਂ ਸੀਗਾ ਟਾਈਮ, ਉਹ ਕਹਿੰਦਾ ਹੁਣ ਰਾਜੇ ਰਾਜਿਆਂ ਦੀਆਂ ਤਸਵੀਰਾਂ ਆ ਗਈਆਂ। ਅਤੇ ਉਹਨਾਂ ਦੇ ਯੁੱਗ ਦੇ ਵਿੱਚ ਮਾੜਾ ਮੋਟਾ ਆ ਮੰਚ ਲੱਗਣੇ ਸ਼ੁਰੂ ਹੋ ਗਏ ਸੀਗੇ, ਨੌਟੰਕੀਆਂ ਲੋਕ ਦੇਖਣ ਲੱਗ ਪਏ ਸੀਗੇ, ਹੈ ਨਾ, ਮੇਲਿਆਂ ਦੇ ਵਿੱਚ ਮਾੜਾ ਮੋਟਾ ਨਾਟਕ। ਅਤੇ ਉਹਨਾਂ ਦੀ ਵੇਖੋ ਅਕਲ ਕਿੰਨੀ ਤੇਜ਼ ਸੀਗੀ, ਉਹਨਾਂ ਨੂੰ ਪਹਿਲਾਂ ਹੀ ਉਹਨਾਂ ਨੇ ਅੰਦਾਜ਼ਾ ਲਾ ਲਿਆ ਸੀਗਾ ਕਿ ਇਹ ਜਿਹੜੀ ਸਿਨਮੋਗ੍ਰਾਫੀ ਹੈ, ਇਹ ਜਿਹੜਾ ਨਾਟਕ ਡਰਾਮਾ ਹੈ, ਇਹ ਅਗਾਂਹ ਬਹੁਤ ਹਾਈ ਲੈਵਲ 'ਤੇ ਜਾਏਗਾ। ਅਤੇ ਉਹਨਾਂ ਨੇ ਉਦੋਂ ਹੀ ਲਿਖ ਦਿੱਤਾ ਸੀ ਸੰਨ ਕੋਈ ਬਾਰਾਂ ਤੇਰ੍ਹਾਂ ਸੌ ਪੰਦਰਾਂ ਸੌ ਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵਿੱਚ ਜਿਹੜਾ ਅਭਿਨੈ ਕਰਦੇ ਨੇ ਐਕਟਰ ਐਕਟਰੈਸ, ਉਹਨਾਂ ਦੀਆਂ ਤਸਵੀਰਾਂ ਲੱਗਣਗੀਆਂ। ਅਤੇ ਫਿਰ ਕਹਿੰਦਾ ਵੀ ਉਹੋ ਜਿਹੇ ਲੋਕ ਆਈਡੀਅਲ ਬਣਾ ਕੇ ਉਹੋ ਜਿਹੇ ਲੋਕ ਬਣਨਗੇ।